ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ, ਪਿੰਡ ਭਦੌੜ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਵਧੀਆ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਹਰਜੀਤ ਸਿੰਘ ਬੰਟੀ, ਪਿੰਡ ਭਦੌੜ ਜੀ।
ਠੀਕ। ਹਾਂਜੀ, ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਸੱਤ ਤੇਈ ਚੁਰਾਨਵੇਂ ਦੋ ਸੌ ਨੌਂ ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਮੱਝ ਦੇ ਆਪਣੇ ਘਰ ਦੀ ਆ?
ਘਰ ਦੀ ਮੈਂ।
ਠੀਕ ਹੈ ਬਾਈ, ਕਿਹੜਾ ਸੂਆ ਸੂੰਦੀ ਆ?
ਤੀਜੇ ਸੂਏ ਸੂੰਦੀ ਹੈ ਬਾਈ ਜੀ।
ਤੀਜਾ ਸੂਆ। ਕਿੰਨੇ ਕੁ ਦਿਨ ਲੈਂਦੀ ਆ ਬਾਈ?
ਤਰੀਕ ਦੇ ਹਿਸਾਬ ਨਾਲ ਬਾਈ ਜੀ ਕੱਲ ਨੂੰ ਦਿਨ ਪੂਰੇ ਆ ਇਹਦੇ ਉੱਤੇ ਪੰਜ ਚਾਰ ਦਿਨ ਲਈ ਜਾਊ।
ਠੀਕ ਆ, ਪੰਜ ਚਾਰ ਦਿਨ ਲੈ ਜਾਓ ਹਨਾ ਹਜੇ।
ਹਾਂਜੀ।
ਠੀਕ ਆ ਬਾਈ, ਕਿਹੜੇ ਸੀਮਨ ਦੀ ਆ ਬਾਈ ਇਹ?
ਬਾਈ ਜੀ ਇਹ ਗੋਪੀ ਮੋਹਰਾ ਬੰਨ ਬਲਦੀ ਆ ਇਹ।
ਠੀਕ ਆ, ਚੰਗੇ ਸੀਮਨ।
ਹੁਣ ਅੱਗੇ ਇਹਦੇ ਬੁਲਟ ਦਾ ਸੀਮਨ ਲੱਗਿਆ ਵਾ।
ਬੋਲਟ ਦੇ ਸੀਮਨ ਤੋਂ ਬਾਈ ਗੱਬਣ, ਚੰਗੇ ਸੀਮਨ ਦੀ ਆਪ, ਚੰਗੇ ਸੀਮਨ ਤੋਂ ਗੱਬਣ।
ਹਾਂਜੀ
ਆਰਡਰ ਬੜਾ ਕਮਾਲ ਦਾ ਦੇਖੋ, ਸੂ ਕੋਲੋਂ ਲੇਵਾ ਸਟਾਰਟਿੰਗ ਹੋ ਜਾਂਦੀ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਵੀ, ਚਾਰੇ ਥਣ ਇੱਕੋ ਜਿਹਾ ਦੇਖ ਸਕਦੇ। ਤੇ ਹਜੇ ਕੱਚੀ ਆ ਪੰਜ ਚਾਰ ਦਿਨਾਂ ਦੀ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂਗੀ। ਤੇ ਪਿੱਛੇ ਤੋਂ ਚੌੜੀ ਚੂੜੀ ਬਹੁਤ ਆ ਹਨਾ ਬਈ, ਰਾਜੀ ਰੋਜੀ ਫੁੱਲ ਆ। ਕਿੰਨਾ ਰਿਕਾਰਡ ਦੱਸਿਆ ਬਈ ਦੁੱਧ ਦਾ?
ਬਾਈ ਜੀ ਚੌਦਾਂ ਲੀਟਰ ਪਿਛਲੇ ਸੂਏ ਚ ਹੋਇਆ। ਆਪਣੀ ਨਾਰਮਲ ਸੇਵਾ, ਆਪਣਾ ਕੋਈ ਉਹ ਨਹੀਂ ਕੰਮ ਹੈਗਾ ਵੀ ਨਾਰਮਲ ਸੇਵਾ ਤੇ ਚੌਦਾਂ ਲੀਟਰ ਦੁੱਧ ਵੱਧ ਵੀ ਦੇ ਸਕਦੀ ਹੈਗਾ।
ਠੀਕ ਆ ਬਾਈ, ਬਾਈ ਦੀ ਠੀਕ ਆ ਬਾਈ, ਦੁੱਧ ਵੱਧ ਵੀ ਦੇ ਸਕਦੀ ਆ। ਬਾਈ ਕਹਿੰਦਾ ਆਪਣੀ ਨਾਰਮਲ ਜੀ ਸੇਵਾ ਬਾਈ ਘਰੇ ਹਨਾ, ਚਵਾਈ ਇਹਦੀ ਆਮ ਆਪਾਂ ਬਈ ਨਾਰਮਲ ਹੀ ਹੁੰਦੀ ਆ ਹਨਾ ਚਵਾਈ।
ਹਾਂਜੀ।
ਤੇ ਚੌਦਾਂ ਲੀਟਰ ਦੁੱਧ ਜਿਹੜਾ ਨਾਰਮਲ ਜੀ ਖੁਰਾਕ ਤੇ ਬਾਈ ਕਹਿੰਦਾ ਦੇਈ ਗਈ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਰਾਜੀ ਫੁੱਲ, ਸਮੀ ਭਲੀ ਫੁੱਲ, ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਚੰਗੀ ਆ ਬਈ ਮੱਝ, ਕਿਸੇ ਪਾਸੇ ਕੋਈ ਘਾਟ ਨਹੀਂ। ਕੱਚੀ ਜ਼ਰੂਰ ਆ, ਪੰਜ ਚਾਰ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਤਾਰਾ ਦੇਖੋ ਬਈ, ਤੋਰਾ ਤਾਰਾ ਕਮਾਲ ਦਾ, ਰਾਜੀ ਫੁੱਲ ਆ ਬਈ, ਸਮੀ ਭਲੀ ਫੁੱਲ ਆ ਮੱਝ। ਬਾਕੀ ਦੁੱਧ ਦਾ ਰਿਕਾਰਡ ਚੰਗਾ ਦੱਸਿਆ ਬਾਈ ਨੇ, ਕੱਚੀ ਕੱਚੀ ਆ ਬਸ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇੱਕ ਚਾਲੀ ਕਰਦੇ ਆ ਜੀ, ਹੋ ਜੂ ਬਾਈ।
ਮਾਨਤਾਨ ਹੋ ਜੀ। ਠੀਕ ਆ ਬਾਈ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬਾਈ, ਸੁਨੱਖੀ ਆ। ਤੇ ਲੇਵਾ ਜਿਹੜਾ ਮਗਰ ਮੂਹਰ ਲਾਗਾ, ਸੂ ਕੋਲੋਂ ਲੇਵੇ ਦੀ ਸਟਾਰਟਿੰਗ ਹੋ ਜਾਂਦੀ ਆ। ਮੌਕੇ ਤੇ ਜਾ ਕੇ ਜਿਹੜਾ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਨਾੜਾਂ ਨੂੜਾਂ ਫੁੱਲ ਚੰਗੀਆਂ ਲੇਵੇ ਤੇ ਬਈ, ਫੇਸ ਚੰਗਾ। ਚਵਾਈ ਚੁਈ ਕਿਵੇਂ ਸੀ ਬਾਈ?
ਚੁਆਈ ਪੇ ਇੱਕ ਨੰਬਰ ਬਾਈ ਜੀ, ਪੂਰੀ
ਠੰਡੀ ਠੁੰਡੀ ਫੁੱਲ ਆ ਬਾਈ? ਠੰਡੀ ਠੀਕ ਆ ਬਾਈ।
ਠੰਡੀ ਪੂਰੀ ਹੈ ਜੀ, ਸੀਲ ਹੈ।
ਤੇ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਨਹੀਂ ਬਾਈ, ਮੱਝ ਲੇਵੇ ਨੂੰ ਹੱਥ ਲਵਾਉਂਦੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।